ਤੁਸੀਂ ਸੋਚੋ, ਜਦੋਂ ਤੁਸੀਂ ਸਵੇਰ ਵੇਲੇ ਉੱਠੋ ਤਾਂ ਤੁਹਾਨੂੰ ਸੁਬਾਹ ਹੀ ਉੱਠਦਿਆਂ ਨੂੰ ਇਹ ਖਬਰ ਮਿਲੇ ਕਿ ਰਾਤ YouTube, Facebook, Instagram ਅਤੇ ਹੋਰ 26 ਐਪ ਬੰਦ ਹੋ ਗਏ ਨੇ, ਤਾਂ ਤੁਹਾਡੇ ਦਿਲ 'ਤੇ ਕੀ ਬੀਤੂਗੀ? ਇਹ ਗੱਲ ਹੋ ਚੁੱਕੀ ਹੈ, ਕਿੱਥੇ ਹੋਈ ਆ ਅਤੇ ਕਦੋਂ ਹੋਈ ਆ, ਅੱਜ ਦੀ ਇਸ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਬਾਅਦ ਉੱਥੋਂ ਦਾ ਜਿਹੜਾ ਮਾਹੌਲ ਆ ਉਹ ਕਿੰਨਾ ਜ਼ਿਆਦਾ ਖਰਾਬ ਹੋਇਆ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ ਅਤੇ ਨਾਲ ਹੀ ਆਪਾਂ ਤੁਹਾਨੂੰ ਦੱਸਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਦੇ ਵਿੱਚ YouTube, Instagram ਜਾਂ ਫਿਰ ਹੋਰ ਜਿਹੜੇ ਐਪ ਨੇ ਉਹ ਬੰਦ ਹੋ ਸਕਦੇ ਆ ਜਾਂ ਫਿਰ ਇਹ ਇੱਕ ਅਫਵਾਹ ਗਈ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ YouTube, Facebook, Instagram ਕਿ ਇਹ ਜਿਹੜੇ ਐਪ ਨੇ ਕਦੋਂ ਬੰਦ ਹੋਏ। 4 ਸਤੰਬਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ ਨੇਪਾਲ ਸਰਕਾਰ ਦੇ ਦੁਆਰਾ। ਜਿਵੇਂ ਹੀ ਉਹ ਨੋਟੀਫਿਕੇਸ਼ਨ ਲੋਕਾਂ ਤੱਕ ਪਹੁੰਚਦਾ ਤਾਂ ਲੋਕਾਂ ਦੇ ਵਿੱਚ ਖਲਬਲੀ ਆ ਜਿਹੜੀ ਉਹ ਮੱਚ ਜਾਂਦੀ ਆ। ਉਹਦਾ ਵੱਡਾ ਰੀਜ਼ਨ ਇਹ ਸੀ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੰਨੇ ਵੀ ਲੋਕ ਨੇ ਉਹ ਜ਼ਿਆਦਾਤਰ ਫੇਸਬੁੱਕ, YouTube ਅਤੇ ਹੋਰ ਜਿਹੜੇ ਇੰਸਟਾਗ੍ਰਾਮ ਵਰਗੇ ਐਪਸ ਨੇ ਉਹਨਾਂ ਦੇ ਨਾਲ ਜੁੜੇ ਹੋਏ ਨੇ। ਹਰ ਟਾਈਮ ਲੋਕ ਨੇ ਜਿਹੜੇ ਉਹ ਇਹਨਾਂ ਸੋਸ਼ਲ ਐਪਾਂ ਦੇ ਨਾਲ ਜੁੜ ਕੇ ਰਹਿੰਦੇ ਨੇ। ਪਰ ਜਦੋਂ ਇਹ ਨੋਟੀਫਿਕੇਸ਼ਨ ਨੇਪਾਲ ਸਰਕਾਰ ਜਾਰੀ ਕਰਦੀ ਹੈ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੀ ਨੀਂਦ ਉੱਡ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਐਸੇ ਵੀ ਸੀ ਜੋ YouTube ਤੋਂ ਲੱਖਾਂ ਰੁਪਏ ਕਮਾ ਵੀ ਰਹੇ ਸੀ। ਇਸ ਨੋਟੀਫਿਕੇਸ਼ਨ ਬਾਰੇ 2 ਹਫ਼ਤੇ ਪਹਿਲਾਂ ਨੇਪਾਲ ਸਰਕਾਰ ਨੇ ਇਹ ਕਹਿ ਦਿੱਤਾ ਸੀ, ਜੇਕਰ ਇਹ ਐਪਸ ਵਾਲੇ ਸਾਡੇ ਦੇਸ਼ ਦੇ ਵਿੱਚ ਇਸ ਦੀ ਰਜਿਸਟ੍ਰੇਸ਼ਨ ਕਰਵਾਉਂਦੇ ਨੇ ਤਾਂ ਇਸ ਤੋਂ ਬਾਅਦ ਇਹ ਲੀਗਲ ਤੌਰ 'ਤੇ ਚੱਲਣਗੇ। ਪਰ ਉਹਨਾਂ ਨੇ ਸੋਚਿਆ ਕਿ ਨੇਪਾਲ ਸਰਕਾਰ ਸਿਰਫ ਇੱਕ ਨੋਟੀਫਿਕੇਸ਼ਨ ਕੱਢਣ ਜਾ ਰਹੀ ਆ, ਇਹ ਬੰਦ ਨਹੀਂ ਕਰ ਸਕਦੀ। ਪਰ ਇਹ ਤਾਂ ਉਦੋਂ ਪਤਾ ਲੱਗਿਆ ਜਦੋਂ ਇਹ 4 ਸਤੰਬਰ ਨੂੰ ਸਾਰੇ ਐਪ ਨੇਪਾਲ ਦੇ ਵਿੱਚੋਂ ਬੰਦ ਕਰ ਦਿੱਤੇ ਗਏ, ਪੂਰਨ ਤੌਰ 'ਤੇ ਇਹਨਾਂ 'ਤੇ ਪਾਬੰਦੀ ਲਗਾ ਦਿੱਤੀ ਗਈ ਆ। ਹੁਣ ਗੱਲ ਕਰੀਏ ਆਪਾਂ ਨੇਪਾਲ ਦੇ ਵਿੱਚ ਇਸ ਟਾਈਮ KP Oli Sharma ਦੀ ਸਰਕਾਰ ਹੈ, ਉੱਥੋਂ ਦਾ ਸੂਚਨਾ ਅਤੇ ਸੰਚਾਰ ਮੰਤਰਾਲੇ ਉਹਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਅਤੇ ਉਹਨਾਂ ਨੇ ਦੋ ਕਾਰਨ ਦੱਸੇ। ਪਹਿਲਾ ਕਾਰਨ ਕਿ ਸਾਡੇ ਦੇਸ਼ ਵਿੱਚ ਇਹਨਾਂ ਐਪਾਂ ਦੀ ਰਜਿਸਟ੍ਰੇਸ਼ਨ ਨਹੀਂ ਹੋਈ ਅਤੇ ਦੂਜਾ ਸਭ ਤੋਂ ਵੱਡਾ ਇਹ ਕਾਰਨ ਕਿਉਂਕਿ ਸਾਡੇ ਦੇਸ਼ ਦੇ ਵਿੱਚ ਵੱਡੇ ਪੱਧਰ 'ਤੇ ਲੋਕ ਇਹਨਾਂ ਐਪਾਂ ਦਾ ਇਸਤੇਮਾਲ ਕਰਦੇ ਨੇ। ਜਦੋਂ ਇਹਨਾਂ ਲੋਕਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਜਿੰਨੇ ਵੀ ਐਪ ਸਾਡੇ ਦੇਸ਼ ਦੇ ਵਿੱਚ ਚੱਲਦੇ ਨੇ, ਇਹਨਾਂ ਐਪਾਂ ਦੇ ਦਫ਼ਤਰ ਵੀ ਸਾਡੇ ਦੇਸ਼ ਦੇ ਵਿੱਚ ਖੁੱਲ੍ਹਣੇ ਚਾਹੀਦੇ ਨੇ। ਪਰ ਜਦੋਂ ਇਹ ਬੰਦ ਹੋ ਜਾਂਦੇ ਨੇ ਤਾਂ ਇਸ ਤੋਂ ਬਾਅਦ ਨੇਪਾਲ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਜਾਂਦਾ, ਲੋਕ ਸੜਕਾਂ 'ਤੇ ਉਤਰ ਆਉਂਦੇ ਨੇ। ਨਾਲ ਨਾਲ ਮੈਂ ਤੁਹਾਡੇ ਤਸਵੀਰਾਂ ਸਾਂਝੀਆਂ ਕਰ ਰਿਹਾ ਗਾ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨੇਪਾਲ ਦੇ ਲੋਕ ਸੀਗੇ ਉਹਨਾਂ ਨੇ ਸੰਸਦ ਦੇ ਉੱਤੇ ਵੀ ਹਮਲਾ ਕਰ ਦਿੱਤਾ, ਸੰਸਦ ਦੀ ਭੰਨ ਤੋੜ ਕੀਤੀ ਆ ਅਤੇ ਨੇਪਾਲ ਸਰਕਾਰ ਵੱਲੋਂ ਵੱਡੇ ਪੱਧਰ ਤੇ ਉੱਥੇ ਫੋਰਸ ਲਗਾਈ ਗਈ। ਫੋਰਸ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਤੁਸੀਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਲੋਕਾਂ ਨੇ ਫੋਰਸ ਦੇ ਉੱਤੇ ਵੀ ਪੱਥਰਾਂ ਅਤੇ ਸੋਟੀਆਂ ਦੇ ਨਾਲ ਹਮਲਾ ਕਰ ਦਿੱਤਾ। ਸੋ ਜਿਹੜੇ ਨੇਪਾਲ ਦੇ ਲੋਕ ਨੇ, ਉਹਨਾਂ ਦਾ ਮੰਨਣਾ ਕਿ ਜੋ ਨੇਪਾਲ ਸਰਕਾਰ ਹੈ ਉਹ ਸਾਡੀ ਆਜ਼ਾਦੀ ਦੇ ਉੱਤੇ ਪਾਬੰਦੀ ਲਗਾਉਣਾ ਚਾਹੁੰਦੀ ਆ, ਤਾਂ ਇਸ ਕਰਕੇ ਲੋਕਾਂ ਨੇ ਇਸ ਚੀਜ਼ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ। ਸੋ ਇਹ 26 ਦੇ 26 ਐਪ ਨੇਪਾਲ ਸਰਕਾਰ ਨੇ ਪੂਰੇ ਤੌਰ ਤੇ ਪਾਬੰਦ ਕਰ ਦਿੱਤੇ ਨੇ। ਹੁਣ ਆਪਾਂ ਗੱਲ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਐਪ ਬੰਦ ਹੋ ਸਕਦੇ ਨੇ ਜਾਂ ਫਿਰ ਨਹੀਂ। ਹਾਂ, ਇਹ ਬਿਲਕੁਲ ਸੱਚ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਵੀ ਇਹ ਬੰਦ ਹੋ ਸਕਦੇ ਨੇ। ਇਹਦਾ ਵੱਡਾ ਕਾਰਨ ਇਹ ਹੈ ਕਿਉਂਕਿ ਇਹ ਐਪ ਨੇ, ਜਿੰਨੇ ਵੀ ਐਪ ਨੇ, YouTube, Facebook, Instagram, ਇਹਨਾਂ ਦਾ ਜਿਹੜਾ ਸਾਰਾ ਕੰਟਰੋਲ ਹੈ ਉਹ ਅਮਰੀਕਾ ਦੇ ਕੋਲ ਹੈ। ਅਮਰੀਕਾ ਦੇ ਨਾਲ ਜੇਕਰ ਇੰਡੀਆ ਦੇ ਰਿਸ਼ਤੇ ਵਧੀਆ ਰਹਿੰਦੇ ਨੇ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਐਪ ਰੈਗੂਲਰ ਚੱਲਦੇ ਰਹਿਣਗੇ। ਪਰ ਦੂਸਰੇ ਪਾਸੇ ਜੇਕਰ ਇਹਨਾਂ ਦੇਸ਼ਾਂ ਦੇ ਵਿੱਚ ਕਦੇ ਵੀ ਥੋੜ੍ਹੀ ਮੋਟੀ ਗੜਬੜ ਹੁੰਦੀ ਹੈ ਜਾਂ ਇਹਨਾਂ ਦੇ ਆਪਸੀ ਰਿਸ਼ਤੇ ਨੇ ਜੋ ਖਰਾਬ ਹੁੰਦੇ ਨੇ, ਤਾਂ ਇਹ ਕਦੋਂ ਵੀ ਅਮਰੀਕਾ ਇਹਨਾਂ ਨੂੰ ਬੰਦ ਕਰ ਸਕਦਾ, ਕਿਉਂਕਿ ਜੀਮੇਲ ਵਗੈਰਾ ਵੀ ਜਿਹੜੀ ਆ ਉਹ ਅਮਰੀਕਾ ਤੋਂ ਹੀ ਚੱਲਦੀ ਹੈ। ਜੇਕਰ ਆਪਾਂ ਗੱਲ ਕਰੀਏ ਜੀਮੇਲ ਬੰਦ ਕਰ ਦਿੱਤੀ ਜਾਵੇ, ਤੁਸੀਂ ਸੋਚੋ ਵੀ ਜਿੰਨੇ ਵੀ ਸਾਡੇ ਅਕਾਊਂਟ ਨੇ ਉਹ ਸਾਰੇ ਦੇ ਸਾਰੇ ਬੰਦ ਹੋ ਜਾਣਗੇ। ਬਾਕੀ ਜਿਹੜੇ ਦੇਸ਼ ਨੇ ਉਹਨਾਂ ਦੇ ਆਪਣੇ ਆਪਣੇ ਐਪ ਆ ਜਿਹੜੇ ਉਹ ਬਣਾ ਰੱਖੇ ਨੇ, ਇਸ ਕਰਕੇ ਉਹ ਇਹਨਾਂ ਐਪਾਂ ਦੇ ਉੱਤੇ ਜ਼ਿਆਦਾਤਰ ਡਿਪੈਂਡ ਨਹੀਂ ਰਹਿੰਦੇ। ਉਹਨਾਂ ਨੇ ਆਪਣੇ ਵੀ ਸੋਸ਼ਲ ਮੀਡੀਆ ਜਿਹੜੇ ਪਲੇਟਫਾਰਮ ਨੇ ਉਹ ਨਾਲ ਦੀ ਨਾਲ ਖੜ੍ਹੇ ਕਰ ਰੱਖੇ ਨੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਸੋਸ਼ਲ ਮੀਡੀਆ ਅਕਾਊਂਟ ਬੰਦ ਵੀ ਹੁੰਦੇ ਨੇ ਤਾਂ ਉਹਨਾਂ ਦੇਸ਼ਾਂ ਦੇ ਵਿੱਚ ਉਹਨਾਂ ਦੇ ਖੁਦ ਦੇ ਬਣਾਏ ਹੋਏ ਐਪ ਹੀ ਚੱਲਦੇ ਰਹਿਣਗੇ। ਸੋ ਇਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਹੈਗੀ ਕਿ ਜੇਕਰ ਇੰਡੀਆ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਸਥਿਤੀ ਬਣ ਸਕਦੀ ਹੈ ਤਾਂ ਇਹ ਬੰਦ ਵੀ ਹੋ ਸਕਦੇ ਨੇ। ਜੇਕਰ ਇਹ ਐਪ ਬੰਦ ਹੁੰਦੇ ਨੇ ਤਾਂ ਲੱਖਾਂ ਲੋਕ ਇਸ ਦੇ ਉੱਤੋਂ ਕਮਾਈ ਕਰ ਰਹੇ ਨੇ, ਉਹਨਾਂ ਦੀ ਕਮਾਈ ਵੀ ਪ੍ਰਭਾਵਿਤ ਹੋਵੇਗੀ ਅਤੇ ਨਾਲ ਨਾਲ ਜਿਹੜੇ ਆਮ ਲੋਕ ਨੇ ਉਹ ਵੀ ਸੜਕਾਂ ਤੇ ਉਤਰ ਸਕਦੇ ਨੇ, ਜਿਵੇਂ ਹੁਣ ਤੁਹਾਨੂੰ ਨੇਪਾਲ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਤੁਹਾਡੇ ਇਸ news ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ, ਤੁਸੀਂ ਦੇਖਦੇ ਰਹੋ GUNN PUNJAB DE।